ਔਰ ਭਾਈ mandeep singh ਜੋ ਕਿ ਸੰਦੀਪ ਸਿੰਘ ਸਨੀ ਦੇ ਭਰਾ ਤਾਂ ਹੈਗੇ ਨੇ, ਉਹਨਾਂ ਨੂੰ ਕੈਂਡੀਡੇਟ ਦਿੱਤਾ ਗਿਆ ਔਰ ਅੱਜ ਉਹਨਾਂ ਨੇ ਆਪਣੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਜਿਹੜੀ ਹੈ ਮੁਹਿੰਮ ਰੋਡ ਸ਼ੋਅ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਉਸ ਦਾ ਆਗਾਜ਼ ਵੀ ਜਿਹੜਾ ਹੈ ਕਰ ਦਿੱਤਾ ਹੈਗਾ।
ਭਾਈ mandeep singh ਨੂੰ ਇੱਕ ਸਰਬ ਸਾਂਝੇ ਉਮੀਦਵਾਰ ਵਜੋਂ ਜਿਹੜਾ ਲਿਆ ਗਿਆ ਹੈਗਾ। ਸੋ ਬੇਸ਼ੱਕ ਭਾਈ amritpal singh ਦੇ ਪਿਤਾ ਜੀ ਤੇ ਉਹਨਾਂ ਦੀ ਟੀਮ ਜ਼ਿਆਦਾ ਜ਼ੋਰ ਲਾ ਰਹੀ ਹੈ, ਪਰ ਬਾਕੀ ਪੰਥਕ ਧਿਰਾਂ ਵੀ giani harpreet singh ਜੀ ਵੱਲੋਂ ਜਾਂ ਹੋਰ ਸਾਰੀਆਂ ਪੰਥਕ ਧਿਰਾਂ, ਹਾਂਜੀ ਹਾਂ, ਉਹਨਾਂ ਦੇ ਬੇਟੇ ਨੇ ਜਿਹੜਾ ਇਮਾਨ ਸਿੰਘ ਨੇ ਜਿਹੜਾ ਇਹ ਐਲਾਨ ਕੀਤਾ ਹੈਗਾ।
ਹੂੰ ਬਿਲਕੁਲ, ਸਿਮਰਨਜੀਤ ਸਿੰਘ ਮਾਨ ਹੋਣਾ ਵੱਲੋਂ ਵੀ ਜਿਹੜਾ ਪਿਛਲੇ ਦਿਨੀ ਜੀ ਕਰ ਦਿੱਤੇ। ਹੂੰ
ਸੋ ਕਿਉਂਕਿ ਭਾਈ ਸੰਦੀਪ ਸਿੰਘ ਦੀ ਕੁਰਬਾਨੀ ਹੈ ਜਿਹੜੀ ਕੌਮੀ ਕੁਰਬਾਨੀ ਹੈਗੀ।
ਹੂੰ ਇਹ ਚੋਣ ਆਪਾਂ ਤਕਰੀਬਨ ਹਰੇਕ ਧਿਰ ਦੇ ਲਈ ਇਹ ਚੋਣ ਜਿਹੜੀ ਹੈ ਬੜੀ ਇੰਪੋਰਟੈਂਟ ਹੈਗੀ ਆ। ਸਰਕਾਰ ਦਾ ਸਾਲ ਡੇਢ ਸਾਲ ਰਹਿ ਗਿਆ, ਉਹਨਾਂ ਲਈ ਇਸ ਕਰਕੇ ਇੰਪੋਰਟੈਂਟ ਹੈ ਕਿ ਜੇ ਅਸੀਂ ਲੋਕਾਂ ਨੂੰ ਦੱਸਣਾ ਵੀ ਸਾਡੀ ਅਜੇ ਵੀ ਲੋਕ ਸਾਨੂੰ ਓਨਾ ਪਿਆਰ ਕਰਦੇ ਨੇ। ਦੂਜੇ ਬੰਨੇ ਕਾਂਗਰਸ ਆਪਣਾ ਜ਼ੋਰ ਲਾਵੇਗੀ, ਪ੍ਰਤਾਪ ਸਿੰਘ ਬਾਜਵਾ ਹੋਣਾ ਨੂੰ ਆਪਣਾ ਹੈਗਾ ਮੈਂ ਆਪਣੀ ਜਿਹੜੀ ਕਹਿ ਲਈਏ ਕਿ ਜਿਹੜਾ ਮੈਂ ਲੀਡਰ ਹੈਗਾ ਜਾਂ ਐਜ਼ ਏ ਮੁੱਖ ਮੰਤਰੀ ਦੇ ਤੌਰ ਤੇ ਉੱਭਰਨਾ।
ਹਾਂਜੀ
ਦੂਜੇ ਬੰਨੇ ਅਕਾਲੀ ਦਲ ਬਾਦਲ ਦੀ ਗੱਲ ਕਰ ਲਈਏ, ਸੁਖਬੀਰ ਸਿੰਘ ਬਾਦਲ ਹੋਣਾ ਦੇ ਲਈ ਵੀ ਇਹ ਚੋਣ ਉਨੀ ਹੀ ਇੰਪੋਰਟੈਂਟ ਹੈ। ਸਿੱਖ ਸਿਆਸਤ ਦੇ ਲਈ ਪੰਥਕ ਧਿਰਾਂ ਜਿਹੜੀਆਂ ਬਾਕੀ ਹੁਣ ਇਕੱਠੀਆਂ ਨਜ਼ਰ ਆ ਰਹੀਆਂ ਨੇ ਗੈਰ ਅਕਾਲੀ ਦਲ ਬਾਦਲ, ਇਹ ਵੀ ਇੱਕ ਕਲੈਰਿਟੀ ਜਿਹੜੀ ਇੱਥੇ ਹੋ ਗਈ ਹੋਈ ਹੈ। ਸਿੱਖ ਸਿਆਸਤ ਲਈ ਇਹਨੂੰ ਕਿਵੇਂ ਦੇਖਦੇ ਹੋ?
ਚਾਹੁੰਦੇ ਵੀ ਆ ਤੇ ਸਮਝਦੇ ਆ ਕਿ ਜੇ ਸਮੁੱਚੀਆਂ ਪੰਥਕ ਧਿਰਾਂ ਇਕੱਠੀਆਂ ਹੋ ਜਾਣ ਤੇ ਉਹਦੇ ਚੋਂ ਕਿਸੇ ਸੁਹਿਰਦ ਸੱਜਣ ਨੂੰ ਅਗਵਾਈ ਜਿਹੜੀ, ਕਿਉਂਕਿ ਨੌਜਵਾਨ ਵਰਗ ਚੋਂ ਜਿੱਦਾਂ ਭਾਈ amritpal singh ਆ ਜਾਂ ਕੋਈ ਹੋਰ ਨੇ, ਜਿਹੜੇ ਜਿਹੜੇ ਸੁਹਿਰਦਤਾ ਨਾਲ ਸੁਚੇਤ ਹੋ ਕੇ ਜਿਹੜੀ ਅਗਵਾਈ ਦੇ ਸਕਣ ਤਾਂ ਕੌਮ ਦੀ ਜਿਹੜੀਆਂ ਰਾਜਨੀਤਿਕ ਇੱਛਾਵਾਂ ਔਰ ਕੁਛ ਕੁਛ ਜਿਹੜੇ ਰਾਜਨੀਤਿਕ ਕਾਰਜ ਨੇ ਉਹ ਪੂਰੇ ਹੋਣਗੇ।
ਹੂੰ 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 ਹੂੰ
ਉਹਦੇ ਨਾਲ ਸਾਡੀ ਫੁਟਿੰਗ ਵੀ ਹੈਗੀ ਆ ਜਿਹੜੀ ਵੀ ਦਿੱਲੀ ਆ ਜਿਹੜੀ ਬਰਾਬਰ ਦੇ ਧਿਰ ਵਜੋਂ ਗੱਲ ਕਰੇਗੀ।
ਹੂੰ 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 ਜੀ ਜੀ
ਹੁਣ ਜਿੱਦਾਂ ਅਸੀਂ ਅਰਜ਼ੀਆਂ ਲੈ ਕੇ ਜਾਂਦੇ ਆ, ਸਾਡੇ ਬੰਦੀ ਸਿੰਘ ਰਿਹਾ ਕਰ ਦਿਓ, ਇਹ ਕਰ ਦਿਓ, ਸੋ ਅਸੀਂ ਭਿਖਾਰੀਆਂ ਵਾਂਗ ਅਰਜ਼ੀਆਂ ਲੈਣ ਵਾਲੀ ਕੌਮ, ਦੇਣ ਵਾਲੀ ਕੌਮ ਨਹੀਂ ਹੈਗੀ।
ਹੂੰ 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 ਹੂੰ
ਬਰਾਬਰ ਤੇ ਜਿੱਦਾਂ ਤਰ੍ਹਾਂ ਇੱਥੇ ਆਪਣੀ ਰਾਜਨੀਤਿਕ ਪਕੜ ਮਜ਼ਬੂਤ ਕਰਕੇ ਬਰਾਬਰ ਦੇ ਧਿਰ ਬਣ ਕੇ ਜਿਹੜਾ ਹੈਗਾ ਦਿੱਲੀ ਦੇ ਤਖਤ ਨੂੰ ਵੰਗਾਰਿਆ ਜਾ ਸਕਦਾ।
giani harpreet singh ਹੁਣਾਂ ਨੇ ਵੀ ਇੱਕ ਹੋਰ ਮੁੱਦਾ ਜਿਹੜਾ ਚੱਕਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਖਡੂਰ ਸਾਹਿਬ ਜਿਹੜਾ ਇੱਕ ਤੇ ਲੋਕ ਸਭਾ ਹਲਕਾ ਹੈ, ਇੱਕ ਖਡੂਰ ਸਾਹਿਬ ਜਿਹੜਾ ਵਿਧਾਨ ਸਭਾ ਹਲਕਾ ਹੈ, ਉੱਥੋਂ ਦੇ ਜਿਹੜੇ ਐਮ ਐਲ ਏ ਹੈਗੇ ਨੇ ਉਹਨਾਂ ਨੂੰ ਦੋ ਸਾਲ ਤੋਂ ਉੱਪਰ ਦੀ ਜਿਹੜੀ ਸਜ਼ਾ ਜਿਹੜੀ ਹੈ ਉਹ ਹੋਈ ਹੋਈ ਹੈ। ਤੇ ਇਹ ਮੁੱਦਾ ਪਿਛਲੇ ਦਿਨੀ ਵੀ ਖਬਰਾਂ ਦੇ ਵਿੱਚ ਆਇਆ ਸੀ ਪਰ ਇੰਨਾ ਉੱਭਰਿਆ ਨਹੀਂ ਸੀ ਹੈਗਾ। ਤੇ ਹੁਣ ਚਾਹੀਦਾ ਤੇ ਇਹ ਸੀ ਕਿ ਨੋਟੀਫਿਕੇਸ਼ਨ ਜਾਰੀ ਹੋ ਕੇ ਉੱਥੋਂ ਦੀ ਵੀ ਚੋਣ ਹੁੰਦੀ, ਪਰ ਸਰਕਾਰ ਦੇ ਵੱਲੋਂ ਇਸ ਤਰੀਕੇ ਦਾ ਨਹੀਂ ਕੀਤਾ ਗਿਆ। ਕੀ ਕਾਰਨ ਕੀ ਦੇਖਦੇ ਹੋ, ਕਿਉਂ ਕੀ ਜਿਹੜੀ ਆਪਾਂ ਕਹਿ ਸਕਦੇ ਕਿ ਦੋ ਪੰਥਕ ਹਲਕਿਆਂ 'ਚ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਆਪਣੇ ਆਪ ਨੂੰ ਘਿਰਨਾ ਨਹੀਂ ਚਾਹੁੰਦੀ? ਤਰਨਤਾਰਨ ਸਾਹਿਬ ਦੀ ਜਿਹੜੀ ਹੈ ਜਿਮਨੀ ਚੋਣ, ਉਸ ਦਾ ਅਖਾੜਾ ਜਿਹੜਾ ਹੈ ਭਖ ਚੁੱਕਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਪੰਥਕ ਧਿਰਾਂ ਵੱਲੋਂ ਖਾਸ ਕਰਕੇ ਭਾਈ amritpal singh ਹੁਣਾਂ ਦੀ ਜਿਹੜੀ ਧਿਰ ਹੈ ਉਹਨਾਂ ਦੇ ਵੱਲੋਂ ਆਰੰਭ 'ਚ ਕਿਹਾ ਗਿਆ ਸੀ ਇਹ ਚੋਣ ਜਿਹੜੀ ਹੈ ਅਸੀਂ ਲੜਾਂਗੇ, ਪਰ ਕੈਂਡੀਡੇਟ ਅਜੇ ਕਾਫੀ ਕਸ਼ਮਕਸ਼ ਤੋਂ ਬਾਅਦ ਅਖੀਰ ਤੇ ਜਿਹੜਾ ਹੈ ਦਿੱਤਾ ਗਿਆ ਔਰ ਭਾਈ mandeep singh ਜੋ ਕਿ ਸੰਦੀਪ ਸਿੰਘ ਸਨੀ ਦੇ ਭਰਾ ਤਾਂ ਹੈਗੇ ਨੇ, ਉਹਨਾਂ ਨੂੰ ਕੈਂਡੀਡੇਟ ਦਿੱਤਾ ਗਿਆ ਔਰ ਅੱਜ ਉਹਨਾਂ ਨੇ ਆਪਣੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਜਿਹੜੀ ਹੈ ਮੁਹਿੰਮ ਰੋਡ ਸ਼ੋਅ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਉਸ ਦਾ ਆਗਾਜ਼ ਵੀ ਜਿਹੜਾ ਹੈ ਕਰ ਦਿੱਤਾ ਹੈਗਾ। ਕਿਹੋ ਜਿਹਾ ਮਾਹੌਲ ਜਿਹੜਾ ਰਹਿਣ ਵਾਲਾ ਹੈਗਾ? ਕਿਉਂਕਿ ਆਪਾਂ ਨੂੰ ਪਤਾ ਹੈ ਕਿ ਜਦੋਂ ਵੀ ਕੋਈ ਜਿਮਨੀ ਚੋਣ ਹੁੰਦੀ ਹੈ, ਖਾਸ ਕਰਕੇ ਜੇ ਇੱਕ ਜਿਮਨੀ ਚੋਣ ਹੋਵੇ ਤੇ ਸਰਕਾਰ ਦਾ ਪੂਰਾ ਆਪਾਂ ਕਹਿ ਸਕਦੇ ਹਾਂ ਕਿ ਪੂਰੀ ਆਪਾਂ ਕਹਿ ਸਕਦੇ ਹਾਂ ਮਸ਼ੀਨਰੀ ਉਹ 'ਤੇ ਪੂਰਾ ਜ਼ੋਰ ਜਿਹੜਾ ਹੈ ਲੱਗਾ ਹੁੰਦਾ।
ਲੱਗ ਜਾਂਦੀ ਹੈ। ਹਾਂਜੀ ਹਾਂਜੀ ਸੋ ਇੱਕ ਤਾਂ ਇਹ ਹੈਗਾ ਵੀ ਸਰਬ ਸਾਂਝਾ ਉਮੀਦਵਾਰ ਆ। ਸੋ ਹੁਣ ਇਹ ਇਕੱਲਾ ਭਾਈ amritpal singh ਦੀ ਟੀਮ ਦਾ ਉਮੀਦਵਾਰ ਨਹੀਂ ਹੈ, ਸਮੁੱਚੇ ਖਾਲਸਾ ਪੰਥ ਦਾ ਸਾਰੀਆਂ ਧਿਰਾਂ ਵੱਲੋਂ ਹੈਗਾ ਜਿਹੜਾ ਭਾਈ ਮਨਦੀਪ ਸਿੰਘ ਨੂੰ ਜਿਹੜੀ ਹੈਗੀ ਆ ਉਹ ਹਮਾਇਤ ਦਿੱਤੀ ਗਈ।
ਹੂੰ ਹੂੰ ਜੀ
ਸੋ ਇਹ ਇੱਕ ਬਹੁਤ ਚੰਗੀ ਗੱਲ ਆ। ਸੋ ਪੰਥਕ ਏਕਤਾ ਲਈ, ਪੰਥਕ ਜਜ਼ਬੇ ਲਈ ਜਾਂ ਭਵਿੱਖ ਵਿੱਚ ਉਸਰਨ ਵਾਲੇ ਕਿਸੇ ਵੀ ਪੰਥਕ ਮੁਹਾਜ਼ ਲਈ ਇਹ ਬਹੁਤ ਚੰਗੀ ਗੱਲ ਹੈਗੀ ਵੀ ਭਾਈ ਮਨਦੀਪ ਸਿੰਘ ਨੂੰ ਇੱਕ ਸਰਬ ਸਾਂਝੇ ਉਮੀਦਵਾਰ ਵੱਲੋਂ ਜਿਹੜਾ ਲਿਆ ਗਿਆ ਹੈਗਾ।
ਹੂੰ
ਸੋ ਬੇਸ਼ੱਕ ਭਾਈ amritpal singh ਦੇ ਪਿਤਾ ਜੀ ਤੇ ਉਹਨਾਂ ਦੀ ਟੀਮ ਜ਼ਿਆਦਾ ਜ਼ੋਰ ਲਾ ਰਹੀ ਹੈ, ਪਰ ਬਾਕੀ ਪੰਥਕ ਧਿਰਾਂ ਵੀ giani harpreet singh ਜੀ ਵੱਲੋਂ ਜਾਂ ਹੋਰ ਸਾਰੀਆਂ ਪੰਥਕ ਧਿਰਾਂ, ਹਾਂਜੀ ਹਾਂ, ਉਹਨਾਂ ਦੇ ਬੇਟੇ ਨੇ ਜਿਹੜਾ ਇਮਾਨ ਸਿੰਘ ਨੇ ਜਿਹੜਾ ਇਹ ਐਲਾਨ ਕੀਤਾ ਹੈਗਾ।
ਹੂੰ ਬਿਲਕੁਲ। ਸਿਮਰਨਜੀਤ ਸਿੰਘ ਮਾਨ ਹੋਣਾ ਵੱਲੋਂ ਵੀ ਜਿਹੜਾ ਪਿਛਲੇ ਦਿਨੀ ਜੀ ਕਰ ਦਿੱਤੇ। ਹੂੰ
ਸੋ ਕਿਉਂਕਿ ਭਾਈ ਸੰਦੀਪ ਸਿੰਘ ਦੀ ਕੁਰਬਾਨੀ ਹੈ ਜਿਹੜੀ ਕੌਮੀ ਕੁਰਬਾਨੀ ਹੈਗੀ ਹੈ, ਜਿਸ ਸੋ ਭਾਈ ਸੰਦੀਪ ਸਿੰਘ ਨੇ ਵੀ ਉਹਨਾਂ ਦੇ ਰਾਹਾਂ ਤੇ ਚੱਲਦਿਆਂ ਚੋ ਚਾਹੋ ਉਸ ਵੱਡੇ ਐਕਸ਼ਨ ਨਹੀਂ ਕਰੇ, ਪਰ ਫਿਰ ਵੀ ਜਿਹੜਾ ਹੈਗਾ ਵੀ ਕਿਤੇ ਨਾ ਕਿਤੇ ਗੁਰੂ ਮਹਾਰਾਜ ਦੀਆਂ ਬਖਸ਼ਿਸ਼ ਪ੍ਰਾਪਤ ਉਸ ਤਰ੍ਹਾਂ ਦਾ ਯਤਨ ਕਰਨ ਦਾ ਯਤਨ ਕਰਿਆ ਹੈਗਾ।
ਹੂੰ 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 ਜੀ
ਸੋ ਭਾਈ ਮਨਦੀਪ ਸਿੰਘ ਜੀ ਸਾਂਝੇ ਉਮੀਦਵਾਰ ਦੇ ਤੌਰ ਤੇ ਸਾਹਮਣੇ ਆਏ ਆ। ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਉਹਨਾਂ ਦੀ ਚੋਣ ਮੁਹਿੰਮ ਸ਼ੁਰੂ ਹੋਈ ਆ। ਬਾਕੀ ਤੁਹਾਡੀ ਗੱਲ ਸਹੀ ਹੈਗੀ ਆ ਵੀ ਸਰਕਾਰ ਲਈ ਵੀ ਤੇ ਖਾਲਸਾ ਪੰਥ ਲਈ ਵੀ ਜਿਹੜੀ ਹੈਗੀ ਆ ਇਹ ਚੋਣ ਮੁਹਿੰਮ ਕਾਫੀ ਫੈਸਲਾਕੁਨ ਹੋਵੇਗੀ। ਸਰਕਾਰ ਹਰ ਸਾਮ ਦਾਮ ਦੰਡ ਭੇਦ ਦਾ ਉਹ ਵਰਤੇਗੀ। ਹੋ ਸਕਦਾ ਸਿੱਖਾਂ ਵਿੱਚ ਕੋਈ ਇਸ ਤਰ੍ਹਾਂ ਕੋਈ ਲੜਾਈ ਪਵਾਉਣ ਦਾ ਜਾਂ ਇੱਕ ਦੂਜੀਆਂ ਪੰਥਕ ਧਿਰਾਂ ਵੱਲੋਂ ਦੂਸ਼ਣਬਾਜ਼ੀ ਕਰਨ ਦਾ, ਹੋਰ ਕਾਫੀ ਕੁਛ ਆ ਜਿਹੜਾ ਵੋਟਾਂ ਤੋੜ ਮਰੋੜਨ ਦਾ ਜਾਂ ਪੈਸੇ ਵਗੈਰਾ ਵੰਡਣ ਦਾ, ਉਹ ਬਹੁਤ ਕੁਛ ਚੱਲੇਗਾ ਹੈਗਾ।
ਹੂੰ ਹੂੰ
ਪਰ ਜਿਸ ਜਥੇਬੰਦਕ ਯੋਗਤਾ ਦੀ ਹੁਣ ਲੋੜ ਹੋਵੇਗੀ, ਸੋ ਅਸੀਂ ਉਮੀਦ ਕਰਦੇ ਹਾਂ ਵੀ ਜਿੰਨੀਆਂ ਵੀ ਧਿਰਾਂ ਖਾਲਸਾ ਪੰਥ ਦੀਆਂ ਭਾਈ ਮਨਦੀਪ ਸਿੰਘ ਨੂੰ ਸਹਾਇਤਾ ਦੇ ਰਹੀਆਂ ਨੇ, ਉਹ ਸਾਰੀਆਂ ਬਿਨਾਂ ਕਿਸੇ ਤੜਕਾ ਦੇ, ਬਿਨਾਂ ਕਿਸੇ ਵਿਰੋਧਾਂ ਦੇ ਜਿਹੜੀ ਹੈਗੀ ਆ ਸਮੂਹਕ ਤੌਰ ਤੇ ਖਾਲਸਾ ਪੰਥ ਦੀ ਜਿਹੜੀ ਹੈਗੀ ਲੜਾਈ ਸਮਝ ਕੇ ਇਸ ਨੂੰ ਲੜਨਗੀਆਂ।
ਹੂੰ
ਔਰ ਜਿਹੜਾ ਜਿਹੜਾ ਸਰਕਾਰ ਨੂੰ ਸਾਨੂੰ ਇਹ ਹੈਗਾ ਵੀ ਜੇ ਸਰਕਾਰ ਇੱਥੇ ਹਾਰ ਜਾਂਦੀ ਹੈਗੀ ਆ ਤਾਂ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਜਿਹੜਾ ਹੈਗਾ ਖਾਲਸਾ ਪੰਥ ਦੀ ਤਾਕਤ ਦਾ ਜਿਹੜਾ ਮੁਜ਼ਾਹਰਾ ਹੈਗਾ ਤੇ ਭਾਈ amritpal singh ਦੀ ਤਾਕਤ ਦਾ ਮੁਜ਼ਾਹਰਾ ਹੈਗਾ ਜਿਹੜਾ ਉਹ ਸਾਹਮਣੇ ਆਵੇਗਾ, ਤਾਂ ਉਹ ਇੱਕ ਸਰਬ ਪ੍ਰਵਾਨਿਤ ਲੀਡਰ ਦੇ ਤੌਰ ਤੇ ਸਾਹਮਣੇ ਆਉਣਾ।
ਹੂੰ ਹੂੰ ਤੇ ਆਪਾਂ ਦੇਖਿਆ ਕਿ ਇਹ ਚੋਣ ਆਪਾਂ ਤਕਰੀਬਨ ਹਰੇਕ ਧਿਰ ਦੇ ਲਈ ਇਹ ਚੋਣ ਜਿਹੜੀ ਹੈ ਬੜੀ ਇੰਪੋਰਟੈਂਟ ਹੈਗੀ ਆ। ਸਰਕਾਰ ਦਾ ਸਾਲ ਡੇਢ ਸਾਲ ਰਹਿ ਗਿਆ, ਉਹਨਾਂ ਲਈ ਇਸ ਕਰਕੇ ਇੰਪੋਰਟੈਂਟ ਹੈ ਕਿ ਜੇ ਅਸੀਂ ਲੋਕਾਂ ਨੂੰ ਦੱਸਣਾ ਵੀ ਸਾਡੀ ਅਜੇ ਵੀ ਲੋਕ ਸਾਨੂੰ ਓਨਾ ਪਿਆਰ ਕਰਦੇ ਨੇ। ਦੂਜੇ ਬੰਨੇ ਕਾਂਗਰਸ ਆਪਣਾ ਜ਼ੋਰ ਲਾਵੇਗੀ, ਪ੍ਰਤਾਪ ਸਿੰਘ ਬਾਜਵਾ ਹੋਣਾ ਨੂੰ ਆਪਣਾ ਹੈਗਾ ਮੈਂ ਆਪਣੀ ਜਿਹੜੀ ਕਹਿ ਲਈਏ ਕਿ ਜਿਹੜਾ ਮੈਂ ਲੀਡਰ ਹੈਗਾ ਜਾਂ ਐਜ਼ ਏ ਮੁੱਖ ਮੰਤਰੀ ਦੇ ਤੌਰ ਤੇ ਉੱਭਰਨਾ।
ਹੂੰ ਹਾਂਜੀ ਹਾਂਜੀ
ਦੂਜੇ ਬੰਨੇ ਅਕਾਲੀ ਦਲ ਬਾਦਲ ਦੀ ਗੱਲ ਕਰ ਲਈਏ, ਸੁਖਬੀਰ ਸਿੰਘ ਬਾਦਲ ਹੋਣਾ ਦੇ ਲਈ ਵੀ ਇਹ ਚੋਣ ਉਨੀ ਹੀ ਇੰਪੋਰਟੈਂਟ ਹੈ। ਸਿੱਖ ਸਿਆਸਤ ਦੇ ਲਈ ਪੰਥਕ ਧਿਰਾਂ ਜਿਹੜੀਆਂ ਬਾਕੀ ਹੁਣ ਇਕੱਠੀਆਂ ਨਜ਼ਰ ਆ ਰਹੀਆਂ ਨੇ ਗੈਰ ਅਕਾਲੀ ਦਲ ਬਾਦਲ, ਇਹ ਵੀ ਇੱਕ ਕਲੈਰਿਟੀ ਜਿਹੜੀ ਇੱਥੇ ਹੋ ਗਈ ਹੋਈ ਹੈ।
ਹਾਂਜੀ
ਸਿੱਖ ਸਿਆਸਤ ਲਈ ਇਹਨੂੰ ਕਿਵੇਂ ਦੇਖਦੇ ਹੋ, ਖਾਸ ਕਰਕੇ ਵੋਟ ਰਾਜਨੀਤੀ ਜਿਹੜੀ ਸਾਡੇ ਗਲ ਪਈ ਹੋਈ ਹੈ, ਇਹਦੇ ਇਹਦੇ ਲਈ ਇਹ ਕਿੰਨੀ ਕੁ ਜ਼ਰੂਰੀ ਹੈਗੀ ਔਰ ਕਿਵੇਂ ਇਹਨੂੰ, ਕੀ ਇਕੱਲਾ ਆਪਾਂ ਫੇਸਬੁੱਕਾਂ ਤੇ ਜਾ ਕੇ ਇੱਦਾਂ ਚੋਣ ਜਿੱਤੀ ਜਾ ਸਕਦੀ ਜਾਂ ਨਹੀਂ?
ਨਹੀਂ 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 ਕੋਈ ਫੇਸਬੁੱਕਾਂ ਤੇ ਜਾ ਕੇ ਨਹੀਂ ਚੋਣ ਜਿੱਤੀ ਜਾ ਸਕਦੀ, ਕਿਉਂਕਿ ਰਾਜਨੀਤਿਕ ਪਿੜ ਵਿੱਚ ਜੇ ਅਸੀਂ ਇਹ ਤੋਂ ਪਰੇ ਵੀ ਹੋ ਜਾਂਦੇ ਹਾਂ, ਸੋ ਕੁਛ ਲੋਕ ਹੁੰਦੇ ਆ ਜਿਹੜੇ ਸਿਧਾਂਤਕ ਹੁੰਦੇ ਆ, ਉਹਨਾਂ ਨੂੰ ਜੇ ਰਾਜਨੀਤੀ ਵਿੱਚ ਨਹੀਂ ਆਉਣਾ ਚਾਹੀਦਾ ਤਾਂ ਘੱਟੋ ਘੱਟ ਇੱਕ ਪਲੇਟਫਾਰਮ ਇਹੋ ਜਿਹਾ ਹੋਵੇ ਜਿਹੜੇ ਬੰਦੇ ਰਾਜਨੀਤੀ ਕਰਨੀ ਚਾਹੁੰਦੇ ਹੈਗੇ ਆ, ਕਿਉਂਕਿ ਜਿਨ੍ਹਾਂ ਦਾ ਜਿਨ੍ਹਾਂ ਦੀ ਕੈਪੇਬਿਲਿਟੀ ਉਹ ਰਾਜਨੀਤੀ ਕਰਨੀ ਹੈ, ਕਿ ਹਰੇਕ ਬੰਦੇ ਦੀ ਕੈਪੇਬਿਲਿਟੀ ਸਿਧਾਂਤਕ ਨਹੀਂ ਹੁੰਦੀ ਹੈ ਨਾ।
ਹੂੰ ਹੂੰ ਜੀ।
ਹਰ ਬੰਦੇ ਦੀ ਆਪਣੀ ਆਪਣੀ, ਕੋਈ ਧਰਮ ਦੇ ਖੇਤਰ ਵਿੱਚ ਕੋਈ ਢਾਡੀ ਵਾਰਾਂ ਵਧੀਆ ਗਾ ਸਕਦਾ, ਕੋਈ ਲਿਖ ਸਕਦਾ, ਕੋਈ ਰਾਜਨੀਤੀ ਕਰ ਸਕਦਾ।
ਹੂੰ ਹੂੰ ਹੂੰ
ਸੋ ਜਿਹੜੇ ਬੰਦੇ ਰਾਜਨੀਤਿਕ ਪਲੇਟਫਾਰਮ ਤੇ ਵਿਚਰਨਾ ਚਾਹੁੰਦੇ ਆ, ਖਾਲਸਾ ਪੰਥ ਦੀ ਆਵਾਜ਼ ਬਣਨਾ ਚਾਹੁੰਦੇ ਹੈਗੇ ਆ, ਉਹਨਾਂ ਨੂੰ ਇਹ ਪਲੇਟਫਾਰਮ ਆ ਜਿਹੜਾ ਦੁਸ਼ਮਣ ਲਈ ਤੇ ਵਿਰੋਧੀਆਂ ਲਈ ਜਿਹੜਾ ਹੈਗਾ ਖਾਲੀ ਨਹੀਂ ਛੱਡਣਾ ਚਾਹੀਦਾ।
ਹੂੰ
ਸਿੱਖ ਪੰਥ ਦੀਆਂ ਰਾਜਨੀਤਿਕ ਧਿਰਾਂ ਲਈ ਇਹ ਕਾਫੀ ਅਹਿਮ ਹੋਵੇਗਾ ਜਿਹੜੇ ਰਾਜਨੀਤੀ ਵਿੱਚ ਨੇ, ਵੀ ਘੱਟੋ ਘੱਟ ਜਿਸ ਤਰ੍ਹਾਂ ਭਾਈ mandeep singh ਦੇ ਮੁੱਦੇ ਤੇ ਪੰਥਕ ਏਕਤਾ ਹੋਈ ਹੈ, ਜੇ ਅਗਲੇ ਦਿਨਾਂ ਦੌਰਾਨ ਵੀ ਜਿਹੜੀਆਂ ਅਗਲੇ ਸਾਲ ਸਤਾਈ ਚ ਚੋਣਾਂ ਹੋਣੀਆਂ ਨੇ, ਉਸ ਦੌਰਾਨ ਇਸ ਤਰ੍ਹਾਂ ਦੀ ਪੰਥਕ ਏਕਤਾ ਕਰਕੇ ਮਾਈਨਸ ਬਾਦਲ ਅਕਾਲੀ ਦਲ ਜਿਹੜੀਆਂ ਪੰਥਕ ਧਿਰਾਂ ਨੇ, ਚਾਹੇ ਸਿਮਰਨਜੀਤ ਸਿੰਘ ਮਾਨ ਨੇ, ਭਾਈ ਰਣਜੀਤ ਸਿੰਘ ਹੁਣੀ ਆ, ਜਾਂ ਹੋਰ ਵੀ ਜਿੰਨੀਆਂ ਵੀ ਜਿੰਨੇ ਵੀ ਗਰੁੱਪ ਨੇ, giani harpreet singh ਵਾਲਾ, ਸੋ ਜੇ ਕਿਤੇ ਨਾ ਕਿਤੇ ਸੁਹਿਰਦ ਪੰਥਕ ਧਿਰਾਂ ਇੱਕ ਦੇ ਮੁਕਾਬਲੇ ਇੱਕ ਉਮੀਦਵਾਰ ਦੇ ਕੇ ਉਹ ਇੱਕ ਵਧੀਆ ਲੜਾਈ ਦੇ ਸਕਣ, ਤਾਂ ਘੱਟੋ ਘੱਟ ਕੋਈ ਨਾ ਕੋਈ ਪੰਥਕ ਸਰਕਾਰ ਆ ਕੇ ਜਿਹੜੇ ਆਹ ਸਾਡੀਆਂ ਗਾਲ ਹੈਗਾ, ਸਾਡੇ ਬੱਚਿਆਂ ਦਾ ਕਤਲੇਆਮ ਹੋ ਰਿਹਾ ਹੈਗਾ ਤੇ ਜਿਹੜਾ ਰੁਜ਼ਗਾਰ ਦੇ ਮੌਕੇ ਜਾਂ ਜਿਹੜਾ ਕਰਜ਼ਾ ਚੜ੍ਹਿਆ ਜਾ ਰਿਹਾ, ਜਾਂ ਵੱਡੀ ਗੱਲ ਇਹ ਹੈਗੀ ਆ ਵੀ ਖਾਲਸਾਈ ਰਹੁ ਰੀਤਾਂ ਤੇ ਰਵਾਇਤਾਂ ਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਵੀ ਉਹ ਸਰਕਾਰ ਬਾਝੋਂ ਬਹੁਤ ਕੁਛ ਆ ਜਿਹੜੀਆਂ ਚਾਹੇ ਸਟੇਟ ਦੀਆਂ ਸਰਕਾਰਾਂ ਨੇ, ਸੋ ਇਸ ਇਸ ਖਿੱਤੇ ਵਿੱਚ ਜੇ ਸਿੱਖਾਂ ਦੀ ਹੈਜਮਨੀ ਬਣਦੀ ਹੈਗੀ ਆ, ਸੋ ਇਹ ਸਿੱਖਾਂ ਦੀ ਹੈਜਮਨੀ ਪੰਜਾਬ ਵਿੱਚ ਬਣਾਈ ਰੱਖਣ ਲਈ, ਸਿੱਖਾਂ ਦੀ ਸਿਆਸੀ ਪਕੜ ਪੰਜਾਬ ਵਿੱਚ ਬਣਾਈ ਰੱਖਣ ਲਈ ਸਿੱਖ ਪੰਥ ਦੀ ਇੱਕ ਰਾਜਨੀਤਿਕ ਤੇ ਸਿੱਖ ਨੈਸ਼ਨਲਿਸਟਿਕ ਪਾਰਟੀ ਦੀ ਬਹੁਤ ਜ਼ਰੂਰਤ ਹੈਗੀ ਆ।
ਹੂੰ ਜੀ। ਹੂੰ ਹੂੰ ਜੀ। ਹੂੰ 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 ਜੀ। ਹੂੰ
ਸੋ ਸਿੱਖਾਂ ਦੀ ਜਾਂ ਕਿਸੇ ਵੀ ਕੌਮ ਦੀ ਇੱਕ ਖਾਸ ਖਿੱਤੇ ਵਿੱਚ ਰਾਜਨੀਤਿਕ ਪਕੜ ਦੀ ਕੀ ਜ਼ਰੂਰਤ ਹੁੰਦੀ ਆ, ਉਹ ਅੱਗੇ ਆ ਕੇ ਆਪਾਂ ਵਿਚਾਰ ਕਰਾਂਗੇ।
ਜੀ ਜੀ।
ਸੋ ਇਸ ਲਈ ਅਸੀਂ ਚਾਹੁੰਦੇ ਚਾਹੁੰਦੇ ਵੀ ਹਾਂ ਤੇ ਸਮਝਦੇ ਹਾਂ ਕਿ ਜੇ ਸਮੁੱਚੀਆਂ ਪੰਥਕ ਧਿਰਾਂ ਇਕੱਠੀਆਂ ਹੋ ਜਾਣ ਤੇ ਉਹਦੇ ਚੋਂ ਕਿਸੇ ਸੁਹਿਰਦ ਸੱਜਣ ਨੂੰ ਅਗਵਾਈ ਜਿਹੜੀ, ਕਿਉਂਕਿ ਨੌਜਵਾਨ ਵਰਗ ਚੋਂ ਜਿੱਦਾਂ ਭਾਈ amritpal singh ਆ ਜਾਂ ਕੋਈ ਹੋਰ ਨੇ, ਜੋ ਜਿਹੜੇ ਜਿਹੜੇ ਸੁਹਿਰਦਤਾ ਨਾਲ ਸੁਚੇਤ ਹੋ ਕੇ ਜਿਹੜੇ ਅਗਵਾਈ ਦੇ ਸਕਣ, ਤਾਂ ਕੌਮ ਦੀ ਜਿਹੜੀਆਂ ਰਾਜਨੀਤਿਕ ਇੱਛਾਵਾਂ ਔਰ ਕੁਛ ਕੁਛ ਜਿਹੜੇ ਰਾਜਨੀਤਿਕ ਕਾਰਜ ਨੇ ਉਹ ਪੂਰੇ ਹੋਣਗੇ।
ਹੂੰ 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 ਹੂੰ
ਉਹਦੇ ਨਾਲ ਸਾਡੀ ਫੁਟਿੰਗ ਵੀ ਹੈਗੀ ਆ ਜਿਹੜੀ ਵੀ ਦਿੱਲੀ ਆ ਜਿਹੜੀ ਬਰਾਬਰ ਦੇ ਧਿਰ ਵਜੋਂ ਗੱਲ ਕਰੇਗੀ।
ਹੂੰ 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 ਜੀ ਜੀ।
ਹੁਣ ਜਿੱਦਾਂ ਅਸੀਂ ਅਰਜ਼ੀਆਂ ਲੈ ਕੇ ਜਾਂਦੇ ਆ, ਸਾਡੇ ਬੰਦੀ ਸਿੰਘ ਰਿਹਾ ਕਰ ਦੋ, ਇਹ ਕਰ ਦੋ, ਸੋ ਅਸੀਂ ਭਿਖਾਰੀਆਂ ਵਾਂਗ ਅਰਜ਼ੀਆਂ ਲੈਣ ਵਾਲੀ ਕੌਮ, ਦੇਣ ਵਾਲੀ ਕੌਮ ਨਹੀਂ ਹੈਗੀ।
ਹੂੰ ਹੂੰ ਹੂੰ
ਬਰਾਬਰ ਤੇ ਜਿੱਦਾਂ ਤਰ੍ਹਾਂ ਇੱਥੇ ਆਪਣੀ ਰਾਜਨੀਤਿਕ ਪਕੜ ਮਜ਼ਬੂਤ ਕਰਕੇ ਬਰਾਬਰ ਦੇ ਧਿਰ ਬਣ ਕੇ ਜਿਹੜਾ ਹੈਗਾ ਦਿੱਲੀ ਦੇ ਤਖਤ ਨੂੰ ਵੰਗਾਰਿਆ ਜਾ ਸਕਦਾ ਹੈ।
ਹੂੰ ਜੀ ਬਿਲਕੁਲ ਜੀ। ਔਰ ਇਹਦੇ ਨਾਲ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰਾ ਕੁਝ ਹੀ ਹੱਲ ਹੋ ਸਕਦਾ, ਪਰ ਕੁਝ ਚੀਜ਼ਾਂ ਜਿਵੇਂ ਸਰਦਾਰ ਅਵਤਾਰ ਸਿੰਘ ਨੇ ਕਿਹਾ ਕਿ ਘੱਟੋ ਘੱਟ ਗੱਲ ਕਰਨ ਜੋਗੇ ਤੇ ਆਪਾਂ ਜਿਹੜੇ ਹੋ ਸਕਦੇ ਹੈਗੇ ਆ। giani harpreet singh ਹੁਣਾਂ ਨੇ ਵੀ ਇੱਕ ਹੋਰ ਮੁੱਦਾ ਜਿਹੜਾ ਚੱਕਿਆ ਹੈ।
ਸਰਦਾਰ ਅਵਤਾਰ ਸਿੰਘ ਜੀ, ਖਡੂਰ ਸਾਹਿਬ ਜਿਹੜਾ ਇੱਕ ਤੇ ਲੋਕ ਸਭਾ ਹਲਕਾ ਹੈ, ਇੱਕ ਖਡੂਰ ਸਾਹਿਬ ਜਿਹੜਾ ਵਿਧਾਨ ਸਭਾ ਹਲਕਾ ਹੈ, ਉੱਥੋਂ ਦੇ ਜਿਹੜੇ ਐਮਐਲਏ ਹੈਗੇ ਨੇ ਉਹਨਾਂ ਨੂੰ ਦੋ ਸਾਲ ਤੋਂ ਉੱਪਰ ਦੀ ਜਿਹੜੀ ਸਜ਼ਾ ਜਿਹੜੀ ਹੈ ਉਹ ਹੋਈ ਹੋਈ ਹੈ। ਤੇ ਇਹ ਮੁੱਦਾ ਪਿਛਲੇ ਦਿਨੀ ਵੀ ਖਬਰਾਂ ਦੇ ਵਿੱਚ ਆਇਆ ਸੀ, ਪਰ ਇੰਨਾ ਉੱਭਰਿਆ ਨਹੀਂ ਸੀ ਹੈਗਾ। ਤੇ ਹੁਣ ਚਾਹੀਦਾ ਤੇ ਇਹ ਸੀ ਕਿ ਨੋਟੀਫਿਕੇਸ਼ਨ ਜਾਰੀ ਹੋ ਕੇ ਉੱਥੋਂ ਦੀ ਵੀ ਚੋਣ ਹੁੰਦੀ, ਪਰ ਸਰਕਾਰ ਦੇ ਵੱਲੋਂ ਇਸ ਤਰੀਕੇ ਦਾ ਨਹੀਂ ਕੀਤਾ ਗਿਆ। ਕੀ ਕਾਰਨ ਕੀ ਦੇਖਦੇ ਹੋ, ਕਿਉਂ ਕੀ ਜਿਹੜੀ ਆਪਾਂ ਕਹਿ ਸਕਦੇ ਕਿ ਦੋ ਪੰਥਕ ਹਲਕਿਆਂ 'ਚ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਆਪਣੇ ਆਪ ਨੂੰ ਘਿਰਨਾ ਨਹੀਂ ਚਾਹੁੰਦੀ ਜਾਂ ਕਿਸ ਤਰ੍ਹਾਂ?
ਹਾਂਜੀ ਹਾਂ, ਇਹੀ ਹੈ, ਇਹੀ ਹੈ, ਕਿਉਂਕਿ ਉਹ ਉਹਨਾਂ ਨੂੰ ਲੱਗਦਾ ਹੈਗਾ ਵੀ ਤਰਨ ਤਾਰਨ ਤੇ ਉਹਨਾਂ ਨੂੰ ਚੁਣੌਤੀ ਵੱਡੀ ਹੈਗੀ ਆ। ਸੋ ਅਸੀਂ ਨਹੀਂ ਕਹਿੰਦੇ ਵੀ ਭਾਈ ਮਨਦੀਪ ਸਿੰਘ ਨੇ ਹਾਲੇ ਸੀਟ ਜਿੱਤੀ ਹੋਈ ਆ, ਕਿਉਂਕਿ ਸਰਕਾਰ ਪੂਰਾ ਜ਼ੋਰ ਆ ਲਾਵੇਗੀ, ਸੋ ਬਾਕੀ ਧਿਰਾਂ ਵੀ ਜ਼ੋਰ ਆ ਜਿਹੜੀਆਂ ਲਾਉਣਗੀਆਂ ਹੈਗੀਆਂ।
ਜੀ ਹੂੰ
ਜਦੋਂ ਤੱਕ ਨਤੀਜਾ ਨਹੀਂ ਆ ਜਾਂਦਾ ਉਦੋਂ ਤੱਕ ਆਪਾਂ ਆਸਵੰਦ ਰਹੀਏ, ਨਿਰਾਸ਼ਾ ਵਿੱਚ ਨਾ ਜਾਈਏ।
ਜੀ
ਪਰ ਸਰਕਾਰ ਦਾ ਇਹ ਹੈਗਾ ਵੀ ਜਿਹੜਾ ਖਡੂਰ ਸਾਹਿਬ ਤੋਂ ਇੱਕ ਐਮ ਐਲ ਏ ਹੈਗੇ ਆ ਆਮ ਆਦਮੀ ਪਾਰਟੀ ਦਾ ਮਨਦੀਪ ਸਿੰਘ ਮੰਨਾ, ਉਹਨੂੰ ਕਿਸੇ ਔਰਤ ਨਾਲ ਛੇੜਖਾਨੀ ਕਰਨ ਦੇ ਕੇਸ ਵਿੱਚ ਆ ਤਿੰਨ ਸਾਲ ਦੀ ਮੇਰੇ ਖਿਆਲ ਸਜ਼ਾ ਹੈਗੀ ਆ ਜਿਹੜੀ ਉਹ ਹੋਈ ਆ।
ਹੂੰ ਹੂੰ
ਜੇ ਦੋ ਸਾਲ ਤੋਂ ਵੱਧ ਦੀ ਸਜ਼ਾ ਹੋਵੇ ਤਾਂ ਉਹਦੀ ਜਿਹੜੀ ਮੈਂਬਰਸ਼ਿਪ ਆ ਰੱਦ ਹੋ ਜਾਂਦੀ ਹੈ। ਤੁਹਾਨੂੰ ਯਾਦ ਹੋਵੇਗਾ ਰਾਹੁਲ ਗਾਂਧੀ ਦੀ ਮੈਂਬਰਸ਼ਿਪ ਲੋਕ ਸਭਾ ਤੋਂ ਰੱਦ ਹੋ ਗਈ ਸੀ, ਉਹਨਾਂ ਨੂੰ ਦੋ ਸਾਲ ਦੀ ਸਜ਼ਾ ਹੋਈ ਸੀ, ਹੈ ਨਾ।
ਹੂੰ ਬਿਲਕੁਲ ਜੀ ਜੀ ਜੀ
ਸੋ ਉਹ ਇੱਕ ਤਰ੍ਹਾਂ ਨਾਲ ਕੁਝ ਸਮੇਂ ਲਈ ਲੋਕ ਸਭਾ ਦੇ ਮੈਂਬਰ ਨਹੀਂ ਰਹੇ, ਉਹ ਤਾਂ ਦੁਬਾਰੇ ਹੁਣ ਉੱਥੋਂ ਜਿੱਦਾਂ ਬਰੇਲੀ ਤੋਂ ਚੁਣ ਕੇ ਆਇਆ ਤਾਂ ਉਹਨਾਂ ਨੂੰ ਇੱਕਦਮ ਹੀ ਉੱਥੋਂ ਕੱਢ ਦਿੱਤਾ ਗਿਆ ਸੀ।
ਹੂੰ ਜੀ ਹੂੰ ਹੂੰ ਜੀ ਜੀ
ਸੋ ਇਸ ਲਈ ਬਣਦਾ ਤਾਂ ਇਹ ਸੀਗਾ ਵੀ ਇੱਕਦਮ ਹੀ ਜਿਹੜਾ ਇੰਨੀ ਤੇਜ਼ੀ ਕਾਰਵਾਈ ਤੇਜ਼ੀ ਨਾਲ ਕਰੀ ਨਰਿੰਦਰ ਮੋਦੀ ਉਹਨਾਂ ਦੀ ਸਰਕਾਰ ਨੇ, ਵੀ ਇੱਕਦਮ ਉਹਨਾਂ ਦੀ ਮੈਂਬਰਸ਼ਿਪ ਖਤਮ ਕਰਕੇ ਉਹਨਾਂ ਤੋਂ ਘਰ ਵੀ ਵਾਪਸ ਲੈ ਲਿਆ ਗਿਆ ਜਾਂ ਸਾਰਾ ਕੁਝ ਹੈ ਜਿਹੜਾ।
ਹੂੰ ਹੂੰ
ਹੁਣ ਆਹ ਜਿਹੜਾ ਹੈਗਾ ਸਪੀਕਰ ਆ ਪੰਜਾਬ ਵਿਧਾਨ ਸਭਾ ਦੇ ਡਿਲੇ ਕਰ ਰਹੇ ਹੈਗੇ, ਜਦੋਂ ਉਹ ਬੰਦਾ ਜੇਲ੍ਹ ਵਿੱਚ ਹੈ, ਅੱਗੇ ਕੋਈ ਰਾਹਤ ਨਹੀਂ ਮਿਲੀ, ਹਲੇ ਜ਼ਮਾਨਤ ਵੀ ਨਹੀਂ ਹੋਈ।
ਹੂੰ
ਸੋ ਇਸ ਸਮੇਂ ਦੌਰਾਨ ਖਡੂਰ ਸਾਹਿਬ ਦੀ ਜਿਹੜੀ ਹੈਗੀ ਆ ਵਿਧਾਨ ਸਭਾ ਹਲਕੇ ਦੀ ਵੀ ਜਿਹੜੀ ਹੈਗੀ ਆ ਸੀਟ ਖਾਲੀ ਕਰ ਐਲਾਨਣੀ ਚਾਹੀਦੀ ਸੀ, ਸਪੀਕਰ ਨੇ ਐਲਾਨਣੀ ਹੈਗੀ ਹੈ। ਸੋ ਉਹੀ ਗੱਲ ਵੀ giani harpreet singh ਜੀ ਨੇ ਅੱਜ ਮੁੱਦਾ ਚੁੱਕਿਆ ਵੀ ਖਡੂਰ ਸਾਹਿਬ ਦੀ ਜਾਣਬੁੱਝ ਕੇ ਡਿਲੇ ਕੀਤਾ ਜਾ ਰਿਹਾ ਤਾਂ ਕਿ ਤਰਨ ਤਾਰਨ ਦੇ ਨਾਲ ਇਹ ਸੀਟ ਆ ਜਿਹੜੀ ਇਹ ਨਾ ਇਹਦੇ ਵਿੱਚ ਚੋਣਾਂ ਹੋਣ, ਕਿਉਂਕਿ ਉਹ ਦੋਵੇਂ ਪੰਥਕ ਹਲਕਿਆਂ ਤੋਂ ਸਰਕਾਰ ਦੀ ਹਾਰ ਆ ਜਿਹੜੀ ਉਹ ਵੱਡੀ ਪੱਧਰ ਤੇ ਸਰਕਾਰ ਲਈ ਇੱਕ ਤਰ੍ਹਾਂ ਨਾਲ ਸਿਰਦਰਦੀ ਬਣੇਗੀ।
ਜੀ ਜੀ
ਸੋ ਚਾਹੁੰਦੇ ਆ ਪਹਿਲਾਂ ਤਰਨ ਤਾਰਨ ਨਿਬੇੜ ਲਿਆ ਜਾਵੇ, ਉਹ ਤੋਂ ਬਾਅਦ ਫੇਰ ਇਹਨੂੰ ਖਾਲੀ ਐਲਾਨ ਕਰਕੇ ਦੁਬਾਰੇ ਜਿਹੜੀ ਹੈਗੀ ਆ ਨਾਮ ਲਸ਼ਕਰ ਨਾਲ ਲੜੀ ਜਾਵੇਗੀ।
ਹੂੰ
ਸੋ giani harpreet singh ਨੇ ਇਹ ਮੁੱਦਾ ਉਠਾਇਆ ਵੀ ਜਾਣ ਬੁੱਝ ਕੇ ਜਿਹੜਾ ਹੈਗਾ ਉਹ ਖਡੂਰ ਸਾਹਿਬ ਦੀ ਸੀਟ ਨੂੰ ਜਿਹੜਾ ਹੈਗਾ ਖਾਲੀ ਨਹੀਂ ਐਲਾਨਿਆ ਜਾ ਰਿਹਾ, ਹਾਲਾਂਕਿ ਜਿਹੜਾ ਐਮ ਐਲ ਏ ਨੂੰ ਦੋ ਸਾਲ ਤੋਂ ਵੱਧ ਦੀ ਜਿਹੜੀ ਹੈਗੀ ਆ ਸਜ਼ਾ ਹੋਈ ਆ, ਰਾਹੁਲ ਗਾਂਧੀ ਦੀ ਤਰਜ਼ ਤੇ ਇੱਕਦਮ ਜਿਹੜੀ ਹੈਗੀ ਆ ਉਹ ਸੀਟ ਖਾਲੀ ਐਲਾਨ ਕਰਕੇ ਐਮ ਐਲ ਏ ਤੋਂ ਜਿਹੜੇ ਉਹਦੇ ਐਮ ਐਲ ਏ ਸ਼ਿਪ ਦੇ ਜਿਹੜੇ ਵੀ ਕਾਰਜ ਨੇ ਉਹ ਲੈ ਲੈਣੇ ਚਾਹੀਦੇ ਸੀ ਵਾਪਸ।
ਜੀ ਹੂੰ ਜੀ
ਤੇ ਇਸੇ ਗਿਆਰਾਂ ਨਵੰਬਰ ਨੂੰ ਹੀ ਫਿਰ ਜਿਹੜੀ ਹੈਗੀ ਖਡੂਰ ਸਾਹਿਬ ਵਿਧਾਨ ਸਭਾ ਦੀ ਚੋਣ ਵੀ ਹੋ ਸਕਦੀ ਸੀ। ਸੋ giani harpreet singh ਉਹਨਾਂ ਨੇ ਬੜਾ ਵੈਲਿਡ ਆ ਜਿਹੜਾ ਮੁੱਦਾ ਉਹ ਉਠਾਇਆ ਹੈਗਾ।
ਜੀ ਬਿਲਕੁਲ ਜੀ। ਇੱਕ ਵਾਰੀ ਦਰਸ਼ਕਾਂ ਨੂੰ ਹੋਰ ਕਲੀਅਰ ਕਰ ਦਈਏ ਕਿ ਖਡੂਰ ਸਭਾ ਇਹ ਵਿਧਾਨ ਸਭਾ ਹਲਕਾ ਹੈਗਾ ਹੈ, ਜਿਹੜਾ ਲੋਕ ਸਭਾ ਹਲਕਾ ਹੈਗਾ ਉਹਦੇ ਭਾਈ amritpal singh ਹੋਣੀ ਆਲਰੇਡੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਹੈਗੇ ਨੇ। ਇਹ ਵਿਧਾਨ ਸਭਾ ਹਲਕੇ ਦੇ ਜਿਹੜੇ ਐਮਐਲਏ ਹੈਗੇ ਨੇ ਉਹਨਾਂ ਦੀ, ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਉਹਨਾਂ ਦੀ ਜਿਹੜੀ ਗੱਲਬਾਤ ਹੈ ਉਹ ਹੋ ਰਹੀ ਹੈਗੀ ਆ।
M L A Aam Aadmi party.